डॉक्टर साहब, आप बता सकते हैं कि लुधियाना सिविल हॉस्पिटल में डॉग्स काटने के डाटा जो है, वो महीने में लगभग कितने इंजेक्शन लग जाते हैं?
रोज के 150 से 200।
रोज से?
रोज के 150 से लेकर 200।
150 से 200, यानी कि लगभग 2400, 2500 इंजेक्शन महीने का।
लगता होगा, मतलब इनको तो जो है एनुअल फिगर बता रहा हूँ मैं, हाँ। जो डेली फिगर है।
नियर अबाउट, नियर अबाउट, नियर अबाउट मैं कह रहा हूँ ना, अगर आपके हिसाब से 150 से 200 इंजेक्शन हर रोज सिविल अस्पताल में लग रहा है, तो it means 2000 plus 2300, 2400 injection तो
2000 तक ऑब्वियसली उससे ऊपर ही होगा।
जी जी, 2000 ਹੋ ਗਿਆ ਹੈ ਨਾ ਜੀ। ਜਦੋਂ ਉਸ ਡੌਗ ਦੀ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਹੈ, ਉਹਦੇ ਵਿੱਚ ਕਲੀਅਰ ਆਇਆ ਕਿ ਡੌਗ ਨੂੰ ਪੋਜ਼ਿਟਿਵ ਫਾਰ ਰੈਬਿਸ। ਦੋਸਤ, ਜਾਣਦੇ ਹੋ ਰੈਬਿਸ ਕਿੰਨੀ ਖਤਰਨਾਕ ਬਿਮਾਰੀ ਹੈ? ਇਹਦਾ ਜਿਹੜਾ ਲਾਵਾ ਹੁੰਦਾ ਨਾ, ਲਾਵਾ, ਸਲਾਈਵਾ, ਜਿਹੜਾ ਸਲਾਈਵਾ ਹੈ ਡੌਗ ਦਾ, ਜੇ ਉਹ ਵੀ ਕਿਸੇ ਜਗ੍ਹਾ ਤੇ ਗਿਰਦਾ ਹੋਵੇ, ਉਹ ਵੀ ਕਿਸੇ ਜਗ੍ਹਾ ਤੇ ਪਿਆ ਹੁੰਦਾ, ਤਾਂ ਉਹਦੇ ਨਾਲ ਵੀ ਬਿਮਾਰੀਆਂ ਹੋ ਸਕਦੀਆਂ ਵਾ। ਉਸ ਬੱਚੇ ਦੀ, ਉਸ ਪਰਿਵਾਰ ਦੀ, ਉਹਨਾਂ ਲੋਕਾਂ ਦੀ ਜਿਨ੍ਹਾਂ ਨੂੰ ਡੌਗਸ ਨੇ ਬਾਈਟ ਕੀਤਾ, ਉਹਨਾਂ ਦੀ ਜ਼ਿੰਦਗੀ, ਉਹਨਾਂ ਦੀ ਜਾਨ ਮਾਲ। ਇਹ ਸਾਡੇ ਜਿਹੜੇ ਹੈਲਥ ਅਫਸਰ ਹੈ, ਸਾਡਾ ਜਿਹੜਾ ਨਗਰ ਨਿਗਮ ਦੇ ਸੋ ਕਾਲਡ ਜਿਹੜੇ ਮੌਜਾਂ ਲੁੱਟਦੇ ਅਫਸਰ ਹੈਗੇ ਆ, ਜਿਹੜੇ ਹੈਲਥ ਅਫਸਰ ਦੇ ਇਹ ਸੈਨੇਟਰੀ ਇੰਸਪੈਕਟਰ ਹੈ ਨਾ, ਇਹਨਾਂ ਨੂੰ ਪਤਾ ਹੀ ਨਹੀਂ ਹੈ, ਇਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਡੌਗ ਸ਼ੈਲਟਰ ਹੋਮ ਦੀ ਨਾਮ ਦੀ ਚੀਜ਼ ਕੋਈ ਹਮਰਾ ਰੋਡ ਦੇ ਉੱਤੇ ਸਾਡੇ ਡੌਗ ਸਟਰਲਾਈਜੇਸ਼ਨ ਸੈਂਟਰ ਦੇ ਪਿੱਛੇ ਬਣਦੀ ਪਈ ਹੈ। ਜੇ ਬਣਦੀ ਪਈ ਹੈ ਤਾਂ ਉੱਥੇ ਬਣਨਾ ਕੀ ਹੈ, ਉੱਥੇ ਹੋਣਾ ਕੀ ਹੈ? ਬਸ ਇੱਕੋ ਹੀ ਗੱਲ ਪਤਾ ਹੈ, ਡਾਕਟਰ ਵਿਪੁਲ ਨੂੰ ਪੁੱਛ ਲਓ, ਡਾਕਟਰ ਵਿਪੁਲ ਨੂੰ ਪੁੱਛ ਲਓ, ਡਾਕਟਰ ਵਿਪੁਲ ਨੂੰ ਪੁੱਛ ਲਓ। ਕਿਉਂ ਬਈ, ਕੱਲਾ ਨਗਰ ਨਿਗਮ ਡਾਕਟਰ ਵਿਪੁਲ ਚਲਾ ਰਿਹਾ health branch? Dog shelter home ਦਾ, ਜਿੱਥੇ ਇਹੋ ਜਿਹੇ ਕੁੱਤੇ ਜਿਹੜੇ ਰੱਖੇ ਜਾਣੇ ਸੀਗੇ, ਉਹ ਸੁਪਰੀਮ ਕੋਰਟ ਦਾ ਆਰਡਰ ਹੈ ਕਿ ਜਲਦ ਤੋਂ ਜਲਦ ਬਣਾਇਆ ਜਾਵੇ, ਜਲਦ ਤੋਂ ਜਲਦ ਬਣਾਇਆ ਜਾਵੇ। ਅੱਜ ਕਿੱਥੇ ਕੰਮ ਪਹੁੰਚਿਆ? ਤਾਂ ਉਹਨਾਂ ਦਾ ਕਹਿਣਾ ਸੀਗਾ, ਸਾਹਿਬ, ਚਾਰ ਦੀਵਾਰੀ ਹੋ ਗਈ। ਮੈਂ ਕਿਹਾ, ਸਾਹਿਬ, ਚਾਰ ਦੀਵਾਰੀ, ਬਾਕੀ ਕੰਮ? ਕਹਿੰਦਾ ਜੀ, ਉਹਦਾ ਹਲੇ ਪਤਾ ਨਹੀਂ। ਮੈਂ ਕਿਹਾ, ਫਿਰ ਕਿਹਨੂੰ ਪਤਾ ਹੈ? ਮੇਅਰ ਨੂੰ? ਕਹਿੰਦੇ ਜੀ, ਸ਼ਾਇਦ ਉਹਨਾਂ ਨੂੰ ਵੀ ਨਹੀਂ। ਮੈਂ ਕਮਿਸ਼ਨਰ ਸਾਹਿਬ ਨੂੰ? ਕਹਿੰਦੇ ਉਹਨਾਂ ਨੂੰ ਪਤਾ। ਮੈਂ ਕਿਹਾ, ਫਿਰ ਪਤਾ ਕਿਹਨੂੰ ਹੈ? ਪਤਾ ਕਿਹਨੂੰ ਹੈ? ਇਹੋ ਜਿਹੇ ਮਾਸੂਮ ਬੱਚਿਆਂ ਦੀਆਂ ਜ਼ਿੰਦਗੀਆਂ ਜ਼ਰੂਰੀ ਸੀ, ਉਹ ਪਹਿਲ ਦੇ ਆਧਾਰ ਤੇ ਬਣਦੇ। ਉਹ ਜਿਹੜਾ 42-45 ਕਰੋੜ ਰੁਪਈਆ ਜਿਹੜਾ ਗੋਬਰ ਲਿਫਟ ਕਰਨ ਵਾਸਤੇ ਲਾਇਆ ਨਾ, ਉਹ ਮੈਂ ਤੁਹਾਨੂੰ ਆਉਣ ਵਾਲੇ ਟਾਈਮ ਦੱਸੂਗਾ ਕਿਵੇਂ ਇਹ ਲੋਕ ਕਮਿਸ਼ਨ ਦਾ ਖੇਲ ਬਰਬਾਦ ਕਰਨਾ ਚਾਹੁੰਦੇ ਆ। ਲੇਕਿਨ ਫਿਲਹਾਲ ਮੁੱਦਾ ਉਹ ਨਹੀਂ ਹੈ। ਫਿਲਹਾਲ ਮੁੱਦਾ ਹੈ ਕਿ ਨਾਈਟ ਸ਼ੈਲਟਰ ਹੋਮ ਪਹਿਲ ਦੇ ਆਧਾਰ ਤੇ ਬਣਨਾ ਚਾਹੀਦਾ, ਤਾਂ ਕਿ ਜਿਵੇਂ ਇਹਨਾਂ 35 ਬੱਚਿਆਂ ਨੂੰ, 35 ਲੋਕਾਂ ਨੂੰ ਇਸ ਡੌਗ ਨੇ ਗਾਂਧੀ ਕਲੋਨੀ ਵੈਸਟ ਹਲਕੇ ਦੇ ਵਿੱਚ ਕੱਟਿਆ ਵਾ, ਕੱਲ੍ਹ ਨੂੰ ਕਿਸੇ ਹੋਰ ਦੇ ਬੱਚੇ ਵਾਲੀ ਚੀਜ਼ਾਂ ਨਾ ਹੋਣ। ਸਸਪੈਂਡ ਹੋਣੇ ਚਾਹੀਦੇ ਆ ਯਾਰ, ਇਹੋ ਜਿਹੇ ਬੰਦੇ ਸਸਪੈਂਡ ਹੋਣੇ ਚਾਹੀਦੇ ਆ। ਇਹਨਾਂ ਦੇ ਲੋਕਾਂ ਦੇ ਘਰ ਆ ਕੇ ਇਹਨਾਂ ਦੀ ਜ਼ਿੰਦਗੀ ਬਾਰੇ ਖਬਰ ਤਾਂ ਲਓ, ਕੋਈ ਪੁੱਛੋ ਤਾਂ ਸਹੀ। ਲਗਭਗ 40-50 ਹਜ਼ਾਰ ਦੇ ਕਰੀਬ ਲੋਕ ਹਰ ਰੋਜ਼ ਲੁਧਿਆਣੇ ਸ਼ਹਿਰ ਦੇ ਵਿੱਚ ਡੌਗ ਬਾਈਟ ਦਾ ਸ਼ਿਕਾਰ ਹੁੰਦੇ ਪਏ ਆ ਔਰ ਇਹ ਪੋਲ ਖੋਲਦਾ ਪਿਆ ਹੈ ਕਿ ਕਿੰਨੀ ਕੁ ਸਟਰਲਾਈਜੇਸ਼ਨ, ਡੌਗ ਸਟਰਲਾਈਜੇਸ਼ਨ ਲੁਧਿਆਣੇ 'ਚ ਹੁੰਦੀ ਪਈ ਹੈ ਜਾਂ ਉਹਦੇ ਨਾਮ ਤੇ ਪੈਸੇ ਖਾਦੇ ਜਾਂਦੇ ਪਏ ਆ ਜਾਂ ਕਿੰਨਾ ਕੁ ਲੋਕਾਂ ਦੇ ਵਾਸਤੇ, ਸੇਫਟੀ ਵਾਸਤੇ ਅਸੀਂ ਚਿੰਤਾ ਵਾ। ਵਾਹ ਮੇਰੇ ਨਗਰ ਨਿਗਮ, ਨਗਰ ਨਿਗਮ ਦੇ ਹੈਲਥ ਬ੍ਰਾਂਚ, ਕੁਛ ਤਾਂ ਸ਼ਰਮ ਕਰੋ।
जनहितैषी, टीआरपी नहीं, भरोसा आपका।
ਹਾਂਜੀ ਸਰ, ਅੱਜ ਇੱਥੇ ਗਾਂਧੀ ਕਲੋਨੀ ਦੇ ਵਿੱਚ ਆਏ ਹੋ, ਜਿਹੜਾ ਡੌਗ ਬਾਈਟਿੰਗ ਦਾ ਮਸਲਾ ਹੋਇਆ ਸੀ, ਕਿਹੜੇ ਮਸਲੇ ਨਾਲ ਆਏ ਹੋ ਤੇ ਤੁਸੀਂ ਪੀੜਤਾਂ ਨਾਲ ਵੀ ਮਿਲੇ ਹੋ, ਕੀ ਗੱਲਬਾਤ ਹੋਈ ਹੈ?
ਸਨਮ ਜੀ, ਮੈਂ ਅੱਜ ਜਿਸ ਜਗ੍ਹਾ ਤੇ ਖੜਾ ਵਾਂ, ਇਹ ਜਗ੍ਹਾ ਲੁਧਿਆਣੇ ਸ਼ਹਿਰ ਦਾ ਸਭ ਤੋਂ ਸਮਾਰਟ ਹਲਕਾ, ਜਿਹਨੂੰ ਵੈਸਟ ਹਲਕਾ ਕਿਹਾ ਜਾਂਦਾ ਸੀ। ਇਸ ਹਲਕੇ ਦੇ ਵਿੱਚ ਲੋਕ ਰਸ਼ ਕਰਦੇ ਸੀਗੇ ਕਿ ਕਿਆ ਬਾਤ ਹੈ। ਲੋਕ ਕਹਿੰਦੇ ਸੀ, ਅਸੀਂ ਇਸ ਹਲਕੇ ਦੇ ਵਿੱਚ ਸ਼ਾਇਦ ਸਾਡਾ ਮਕਾਨ ਬਣ ਜਾਵੇ, ਅਸੀਂ ਇਸ ਹਲਕੇ 'ਚ ਰਹਿੰਦੇ ਹੋਈਏ। ਲੇਕਿਨ ਅੱਜ ਹਾਲਾਤ ਬਦ ਤੋਂ ਬੱਤਰ ਹੋ ਚੁੱਕੇ ਹੈ ਦੋਸਤ, ਬਦ ਤੋਂ ਬੱਤਰ ਹੋ ਚੁੱਕੇ ਹੈ। ਮੈਂ ਨਹੀਂ ਦੋਸਤ, ਇਹ ਮੈਂ ਨਹੀਂ, ਆ ਤੁਹਾਡੇ ਸਾਹਮਣੇ ਆ ਸਬੂਤ ਬੋਲਦੇ ਪਏ ਆ। ਆ ਤੁਹਾਡੇ ਸਾਹਮਣੇ ਮੈਂ ਦਿਖਾਣਾ ਚਾਹੁੰਦਾ ਕਿ ਬੀਤੇ ਦਿਨੋਂ ਮਾਡਲ ਟਾਊਨ ਦੇ ਕੋਲ ਗਾਂਧੀ ਕਲੋਨੀ ਦੇ ਵਿੱਚ ਇੱਕ ਐਸੀ ਬਿੱਚ ਸੀ ਜਿਹਨੂੰ ਰੈਬਿਸ ਹੋਈ ਹੋਈ ਸੀ। दो बच्चे समेत 30 से अधिक लोगों को खूंखार आवारा कुत्तों ने नोचा। बच्चे का गाल तो कुछ के हाथ और पैर पर काटा। ਆ ਬੱਚੇ ਦਾ ਗਲ ਦਾ ਪੀਸ ਹੀ ਹੈ ਨਹੀਂ ਦੋਸਤ। ਆਪਾਂ ਹੁਣ ਇਸ ਬੱਚੇ ਦੇ ਘਰ ਆਏ ਆ, ਇਸ ਬੱਚੇ ਨੂੰ ਵੀ ਮਿਲੇ ਆ, ਉਸ ਬੱਚੇ ਦੀ ਮਦਰ ਨੂੰ ਵੀ ਮਿਲੇ ਆ। ਸੋ ਪਰੇਸ਼ਾਨ ਸੀ ਦੋਸਤ, ਪਰੇਸ਼ਾਨ ਸੀ। ਔਰ ਸੋਚ ਕੇ ਦੇਖੋ, ਪਰੇਸ਼ਾਨ ਹੋਣਗੇ ਵੀ ਕਿਉਂ ਨਹੀਂ ਦੋਸਤ? ਜੇ ਕੋਈ ਆਮ ਕੁੱਤਾ ਕਿਸੇ ਨੂੰ ਕੱਟ ਲੈਂਦਾ ਨਾ, ਤਾਂ ਇੰਜੈਕਸ਼ਨ ਸ਼ਾਇਦ ਆਜੂ ਬਾਜੂ ਤੇ ਲੱਗਦੇ, ਲੇਕਿਨ ਜਦੋਂ ਰੈਬਿਸ ਵਾਲਾ ਕੁੱਤਾ ਜਦੋਂ ਕਿਸੇ ਨੂੰ ਵੱਢਦਾ ਹੋਵੇ ਨਾ, ਤਾਂ ਉਹ ਇੰਜੈਕਸ਼ਨ ਜੇ ਹੱਥ ਤੇ ਕੱਟਿਆ ਹੋਵੇ ਤਾਂ ਉਸ ਹੱਥ ਤੇ ਉਸੀ ਜਗ੍ਹਾ ਦੇ ਨਾਲ ਬਿਲਕੁਲ ਲੱਗਦਾ। ਜੇ ਗਲ ਤੇ ਕੱਟਿਆ ਤਾਂ ਗਲ ਦੇ ਬਿਲਕੁਲ ਨਾਲ ਲਗਭਗ 5 ਤੋਂ 6 ਇੰਜੈਕਸ਼ਨ ਲੱਗਦੇ ਆ। ਜੇ ਪੱਟ ਤੇ ਕੱਟਿਆ ਤਾਂ ਪੱਟ ਵਾਲੀ ਜਗ੍ਹਾ ਦੇ ਉੱਤੇ ਉਹ ਇੰਜੈਕਸ਼ਨ ਲੱਗਦੇ ਆ। ਸੋਚ ਕੇ ਦੇਖੋ, ਉਸ ਮਾਸੂਮ ਦਾ ਕੀ ਕਸੂਰ ਜਿਹਨੇ ਦਰਦ ਇੰਨੀ ਸਹੀ ਹੈ। ਮੈਂ ਇਹੀ ਤਾਂ ਹੈਰਾਨ ਆ, ਇਹੀ ਤਾਂ ਹੈਰਾਨ ਆ। ਔਰ ਕਮਾਲ ਦੀ ਗੱਲ ਦੇਖੋ, ਕਮਾਲ ਦੀ ਗੱਲ ਦੇਖੋ ਕਿ ਉਸ ਬਿੱਚ ਦੀ ਡੈਥ ਹੋ ਗਈ। 2-4 ਦਿਨਾਂ ਬਾਅਦ ਹੀ ਉਸ ਬਿੱਚ ਦੀ ਡੈਥ ਹੋ ਗਈ। ਔਰ ਜਦੋਂ ਸਵੇਰੇ ਮੈਂ ਸੋ ਕਾਲਡ ਨਗਰ ਨਿਗਮ ਦੇ ਜਿਹੜੇ ਹੈਲਥ ਬ੍ਰਾਂਚ ਦੇ ਜਿਹੜੇ ਸਭ ਤੋਂ ਵੱਡੇ ਡਾਕਟਰ ਮਲਹੋਤਰਾ ਨਾਮਕ ਅਫਸਰ ਹੈ, ਜਦੋਂ ਮੇਰੀ ਉਹਨਾਂ ਨਾਲ ਕੱਲ ਗੱਲ ਹੋਈ ਤਾਂ ਮੈਂ ਉਹਨਾਂ ਨੂੰ ਕਿਹਾ, ਮਲਹੋਤਰਾ ਸਾਹਿਬ, ਕਿ ਮੈਂ ਉਹ ਮੈਡੀਕਲ ਰਿਪੋਰਟ ਜਾਂ ਜਾਂਚ ਜਿਹੜੀ ਹੈਗੀ ਹੈ, ਉਹਦੇ ਬਾਰੇ ਮੈਂ ਤੁਹਾਡੇ ਕੋਲੋਂ ਨੌਲੇਜ ਲੈ ਸਕਦਾ? ਉਹਨਾਂ ਦਾ ਕਹਿਣਾ ਸੀਗਾ, ਜੀ ਮੇਰੇ ਤੱਕ ਹਾਲੇ ਤੱਕ ਰਿਪੋਰਟ ਹੀ ਨਹੀਂ ਪਹੁੰਚੀ, ਤੁਸੀਂ ਇਸ ਤਰ੍ਹਾਂ ਕਰੋ, ਸਾਡੇ ਜਿਹੜੇ ਡਾਕਟਰ ਵਿਮਲੇਸ਼ ਹੈ ਡੌਗ ਸਟਰਲਾਈਜੇਸ਼ਨ ਸੈਂਟਰ ਦੇ ਵਿੱਚ, ਉਹਨਾਂ ਕੋਲੋਂ ਲੈ ਲਓ। ਮੈਂ ਉਹਨਾਂ ਨਾਲ ਜਦੋਂ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ, ਮੈਂ ਤਾਂ ਕੱਲ੍ਹ ਦੀ ਦੇ ਦਿੱਤੀ ਡਾਕਟਰ ਸਾਹਿਬ ਨੂੰ। ਤਾਂ ਵਿਮਲੇਸ਼ ਜੀ ਨੇ ਮੈਨੂੰ ਰਿਪੋਰਟ ਪਹੁੰਚੀ ਔਰ ਇਹ ਰਿਪੋਰਟ ਦੇ ਵਿੱਚ ਜਦੋਂ ਉਸ ਡੌਗ ਦੀ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਹੈ, ਉਹਦੇ ਵਿੱਚ ਇਹ ਕਲੀਅਰ ਆਇਆ ਕਿ ਡੌਗ ਨੂੰ ਪੋਜ਼ਿਟਿਵ ਫਾਰ ਰੈਬਿਸ। ਦੋਸਤ, ਜਾਣਦੇ ਹੋ ਰੈਬਿਸ ਕਿੰਨੀ ਖਤਰਨਾਕ ਬਿਮਾਰੀ ਹੈ? ਇਹਦਾ ਜਿਹੜਾ ਲਾਵਾ ਹੁੰਦਾ ਨਾ, ਲਾਵਾ, ਸਲਾਈਵਾ, ਜਿਹੜਾ ਸਲਾਈਵਾ ਵਾ ਡੌਗ ਦਾ, ਜੇ ਉਹ ਵੀ ਕਿਸੇ ਜਗ੍ਹਾ ਤੇ ਗਿਰਦਾ ਵਾ, ਉਹ ਵੀ ਕਿਸੇ ਜਗ੍ਹਾ ਤੇ ਪਿਆ ਹੁੰਦਾ, ਤਾਂ ਉਹਦੇ ਨਾਲ ਵੀ ਬਿਮਾਰੀਆਂ ਹੋ ਸਕਦੀਆਂ ਵਾ। ਉਸ ਬੱਚੇ ਦੀ, ਉਸ ਪਰਿਵਾਰ ਦੀ, ਉਹਨਾਂ ਲੋਕਾਂ ਦੀ ਜਿਨ੍ਹਾਂ ਨੂੰ ਡੌਗਸ ਨੇ ਬਾਈਟ ਕੀਤਾ, ਉਹਨਾਂ ਦੀ ਜ਼ਿੰਦਗੀ, ਉਹਨਾਂ ਦੀ ਜਾਨ ਮਾਲ, ਕਮਾਲ ਦੀ ਗੱਲ। ਦੋਸਤ, ਇਹ ਕੇਸ ਤਾਂ ਉਜਾਗਰ ਹੋ ਗਿਆ, ਇਹ ਕੇਸ ਤਾਂ ਸਾਹਮਣੇ ਆ ਗਿਆ, ਲੇਕਿਨ ਮੈਂ ਦੱਸਣਾ ਚਾਹੁੰਦਾ ਵਾਂ ਮੈਂ ਦੱਸਣਾ ਚਾਹੁੰਦਾ ਵਾਂ ਕਿ ਅੱਜ ਲੁਧਿਆਣੇ ਸ਼ਹਿਰ ਦੇ ਵਿੱਚ ਹਜ਼ਾਰੋਂ ਐਸੇ, ਹਜ਼ਾਰੋਂ ਐਸੇ ਲੋਕ ਹਨ ਜਿਹੜੇ ਕਿ ਇਸ ਕੇਸ ਜਿਹੜਾ ਸਾਹਮਣੇ ਨਹੀਂ ਆਇਆ ਔਰ ਉਹਨਾਂ ਦੇ ਕੇਸ ਵੀ ਸਾਹਮਣੇ ਨਹੀਂ ਆਏ। ਲੇਕਿਨ ਇਹ ਸਾਡੇ ਜਿਹੜੇ ਹੈਲਥ ਅਫਸਰ ਹੈ, ਸਾਡਾ ਜਿਹੜਾ ਨਗਰ ਨਿਗਮ ਦੇ ਸੋ ਕਾਲਡ ਜਿਹੜੇ ਮੌਜਾਂ ਲੁੱਟਦੇ ਅਫਸਰ ਹੈਗੇ ਆ, ਜਿਹੜੇ ਹੈਲਥ ਅਫਸਰ ਦੇ ਇਸ ਸੈਨੇਟਰੀ ਇੰਸਪੈਕਟਰ ਹੈ ਨਾ, ਇਹਨਾਂ ਨੂੰ ਪਤਾ ਹੀ ਨਹੀਂ ਹੈ, ਇਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਡੌਗ ਸ਼ੈਲਟਰ ਹੋਮ ਦੀ ਨਾਮ ਦੀ ਚੀਜ਼ ਕੋਈ ਹੰਬੜਾ ਰੋਡ ਦੇ ਉੱਤੇ ਸਾਡੇ ਡੌਗ ਸਟਰਲਾਈਜੇਸ਼ਨ ਸੈਂਟਰ ਦੇ ਪਿੱਛੇ ਬਣਦੀ ਪਈ ਹੈ। ਜੇ ਬਣਦੀ ਪਈ ਹੈ ਤਾਂ ਉੱਥੇ ਬਣਨਾ ਕੀ ਹੈ, ਉੱਥੇ ਹੋਣਾ ਕੀ ਹੈ? ਬਸ ਇੱਕੋ ਹੀ ਗੱਲ ਪਤਾ ਹੈ, ਡਾਕਟਰ ਵਿਪੁਲ ਨੂੰ ਪੁੱਛ ਲਓ, ਡਾਕਟਰ ਵਿਪੁਲ ਨੂੰ ਪੁੱਛ ਲਓ, ਡਾਕਟਰ ਵਿਪੁਲ ਨੂੰ ਪੁੱਛ ਲਓ। ਕਿਉਂ ਬਈ, ਕੱਲਾ ਨਗਰ ਨਿਗਮ ਡਾਕਟਰ ਵਿਪੁਲ ਚਲਾ ਰਿਹਾ ਹੈਲਥ ਬ੍ਰਾਂਚ? ਮੈਨੂੰ ਦੱਸੋ ਨਾ। ਜਦੋਂ ਵਿਪੁਲ ਸਾਹਿਬ ਨੂੰ ਮੈਂ ਗੱਲ ਕੀਤੀ ਕਿ ਵਿਪੁਲ ਸਾਹਿਬ, ਉਸ ਡੌਗ ਸ਼ੈਲਟਰ ਹੋਮ ਦਾ ਜਿੱਥੇ ਇਹੋ ਜਿਹੇ ਕੁੱਤੇ ਜਿਹੜੇ ਰੱਖੇ ਜਾਣੇ ਸੀਗੇ, ਉਹ ਸੁਪਰੀਮ ਕੋਰਟ ਦਾ ਆਰਡਰ ਹੈ ਕਿ ਜਲਦ ਤੋਂ ਜਲਦ ਬਣਾਇਆ ਜਾਵੇ, ਜਲਦ ਤੋਂ ਜਲਦ ਬਣਾਇਆ ਜਾਵੇ। ਅੱਜ ਕਿੱਥੇ ਕੰਮ ਪਹੁੰਚਿਆ? ਤਾਂ ਉਹਨਾਂ ਦਾ ਕਹਿਣਾ ਸੀਗਾ, ਸਾਹਿਬ, ਚਾਰ ਦੀਵਾਰੀ ਹੋ ਗਈ। ਮੈਂ ਕਿਹਾ, ਸਾਹਿਬ, ਚਾਰ ਦੀਵਾਰੀ, ਬਾਕੀ ਕੰਮ? ਕਹਿੰਦਾ ਜੀ, ਉਹਦਾ ਹਲੇ ਪਤਾ ਨਹੀਂ। ਮੈਂ ਕਿਹਾ, ਫਿਰ ਕਿਹਨੂੰ ਪਤਾ ਹੈ? ਮੇਅਰ ਨੂੰ? ਕਹਿੰਦੇ ਜੀ, ਸ਼ਾਇਦ ਉਹਨਾਂ ਨੂੰ ਵੀ ਨਹੀਂ। ਮੈਂ ਕਮਿਸ਼ਨਰ ਸਾਹਿਬ ਨੂੰ? ਕਹਿੰਦੇ ਉਹਨਾਂ ਨੂੰ ਨਹੀਂ ਪਤਾ। ਮੈਂ ਕਿਹਾ, ਫਿਰ ਪਤਾ ਕਿਹਨੂੰ ਹੈ, ਪਤਾ ਕਿਹਨੂੰ ਹੈ? ਦੋਸਤ, ਆਹ ਹਾਲਾਤ ਹੈ। ਆਪਸ ਦੇ ਵਿੱਚ ਇਹਨਾਂ ਦੇ ਸੈਨੇਟਰੀ ਇੰਸਪੈਕਟਰ ਦਾ ਕਿਸੇ ਦਾ ਕੋਈ ਕੋਆਰਡੀਨੇਸ਼ਨ ਨਹੀਂ, ਕੋਈ ਕੁਝ ਨਹੀਂ। ਔਰ ਆਹ ਦੇਖੋ, ਆਹ ਦੇਖੋ, ਆਹ ਮੇਰੇ ਹੱਥ ਵਿੱਚ ਹੁਣੇ ਹੁਣੇ ਕੁਝ ਦੇਰ ਪਹਿਲਾਂ ਮੈਂ ਡਾਕਟਰ ਅਖਿਲ ਸਰੀਨ ਹੈ, ਜਿਹੜੇ ਕਿ ਐਸਐਮਓ ਹੈ ਲੁਧਿਆਣੇ ਸ਼ਹਿਰ ਦੇ, ਜੋ ਸਿਵਲ ਹਸਪਤਾਲ, ਮੈਂ ਉਹਨਾਂ ਨੂੰ ਹੁਣੇ ਕਾਲ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ, ਮੈਂ ਉਹਨਾਂ ਕੋਲੋਂ ਮੰਗਿਆ ਕਿ ਸਾਹਿਬ, ਸਿਵਲ ਹਸਪਤਾਲ ਦੇ ਵਿੱਚ ਬੀਤੇ ਸਾਲ ਤੇ ਇਸ ਸਾਲ ਕਿੰਨੇ ਲੋਕਾਂ ਨੂੰ ਕੁੱਤਿਆਂ ਨੇ ਵੱਢਿਆ? ਤਾਂ ਉਹਨਾਂ ਨੇ ਆਪਣਾ ਡਾਟੇ ਵਾਲੀ ਕਿਤਾਬ ਖੋਲੀ ਔਰ ਮੈਨੂੰ ਫੋਨ ਤੇ ਹੁਣੇ ਦੱਸਿਆ, ਤੁਹਾਡੇ ਸਾਹਮਣੇ ਦੱਸਿਆ ਵਾ ਕਿ 2024 ਦੇ ਵਿੱਚ 13,488 ਸਾਡੇ ਕੋਲ ਕੇਸ ਆਏ ਡੌਗ ਬਾਈਟ ਦੇ ਔਰ 2025 ਦੇ ਵਿੱਚ 9375 ਕੇਸ 8 ਮਹੀਨੇ ਤੱਕ। ਹਲੇ 4 ਮਹੀਨੇ ਦਾ ਡਾਟਾ ਜੇ ਤੁਹਾਨੂੰ ਚਾਹੀਦਾ ਤਾਂ ਸਵੇਰੇ ਹਸਪੀਟਲ ਆ ਜਾਓ। ਲਗਭਗ ਲਗਭਗ 13 ਤੋਂ 14,000 ਕੇਸ ਡੌਗ ਬਾਈਟ ਦੇ। ਇਹ ਡਾਕਟਰ ਅਖਿਲ ਜੀ ਕਹਿ ਰਹੇ ਹੈ, ਮੈਂ ਨਹੀਂ ਕਹਿ ਰਿਹਾ, ਇਹ ਡਾਟਾ ਬੋਲ ਰਿਹਾ ਦੋਸਤ ਲੁਧਿਆਣੇ ਸ਼ਹਿਰ ਦਾ।
ਪ੍ਰਸ਼ਾਸਨ ਵੀ ਹਰਕਤ ਦੇ ਵਿੱਚ ਆਇਆ, ਡੀਸੀ ਨੇ ਕਿਹਾ ਕਿ ਇੱਕ ਫੀਡਿੰਗ ਪੁਆਇੰਟਸ ਬਣਨਗੇ ਤੇ ਸਾਰੇ ਕੁੱਤਿਆਂ
ਸਾਹਿਬ ਬਹਾਦਰ, ਮੈਂ ਉਸੇ ਫੀਡਿੰਗ ਪੁਆਇੰਟ ਦੀ ਗੱਲ ਕੀਤੀ ਹੈ, ਮੈਂ ਉਸੇ ਫੀਡਿੰਗ ਪੁਆਇੰਟ ਦੀ ਗੱਲ ਕੀਤੀ ਹੈ, ਉਸੇ ਫੀਡਿੰਗ ਪੁਆਇੰਟ ਦੀ ਗੱਲ ਕੀਤੀ। ਮੈਂ ਫੇਰ ਬੋਲ ਰਿਹਾ, ਮੈਂ ਫੇਰ ਬੋਲ ਰਿਹਾ, ਮੈਂ ਉਸੇ ਫੀਡਿੰਗ ਪੁਆਇੰਟ ਦੀ ਗੱਲ ਕੀਤੀ ਹੈ ਜਿਹਦੀ ਸਿਰਫ ਚਾਰ ਦੀਵਾਰੀ ਇੰਨੇ ਮਹੀਨਿਆਂ 'ਚ ਬਣੀ ਹੈ, ਸਿਰਫ ਚਾਰ ਦੀਵਾਰੀ ਇੰਨੇ ਮਹੀਨਿਆਂ ਵਿੱਚ ਬਣੀ ਹੈ। ਉੱਥੇ ਫੀਡਿੰਗ ਪੁਆਇੰਟ, ਉੱਥੇ ਕੈਨਲਸ ਬਣਨੇ ਸੀਗੇ, 8-10 ਕੁੱਤੇ ਨੂੰ ਰੱਖਣ ਦੇ ਸੈਕਸ਼ਨ ਬਣਨੇ ਸੀਗੇ। ਮੈਨੂੰ ਇੱਕ ਗੱਲ ਦੱਸੋ ਸਨਮ ਜੀ, ਚੌੜੇ ਬਾਜ਼ਾਰ ਦੀ ਨੁਹਾਰ ਬਦਲਣ ਵਾਸਤੇ 150 ਕਰੋੜ ਰੁਪਇਆ ਲਾਈਟਾਂ ਵਾਸਤੇ ਤੇ ਤਾਰਾਂ ਵਾਸਤੇ ਉਹ ਟੈਂਡਰ ਜ਼ਰੂਰੀ ਸੀ, ਜਾਂ 42 ਤੋਂ 45 ਕਰੋੜ ਰੁਪਏ ਦਾ ਗੋਬਰ ਲਿਫਟ ਕਰਨ ਵਾਸਤੇ ਉਹ ਟੈਂਡਰ ਪਹਿਲ ਦੇ ਆਧਾਰ ਤੇ ਜ਼ਰੂਰੀ ਸੀ? ਜ਼ਰੂਰੀ ਸੀ ਸੁਪਰੀਮ ਕੋਰਟ ਦਾ ਇਹ ਆਰਡਰ ਕਿ ਡੌਗ ਨਾਈਟ ਸ਼ੈਲਟਰ ਹੋਮ ਲੋਕਾਂ ਦੀ ਜ਼ਿੰਦਗੀਆਂ ਬਦਲਣਾ ਜ਼ਰੂਰੀ ਸੀ, ਇਹੋ ਜਿਹੇ ਮਾਸੂਮ ਬੱਚਿਆਂ ਦੀਆਂ ਜ਼ਿੰਦਗੀਆਂ ਜ਼ਰੂਰੀ ਸੀ, ਉਹ ਪਹਿਲ ਦੇ ਆਧਾਰ ਤੇ ਬਣਦੇ। ਉਹ ਜਿਹੜਾ 42-45 ਕਰੋੜ ਰੁਪਈਆ ਜਿਹੜਾ ਗੋਬਰ ਲਿਫਟ ਕਰਨ ਵਾਸਤੇ ਲਾਇਆ ਨਾ, ਉਹ ਮੈਂ ਤੁਹਾਨੂੰ ਆਉਣ ਵਾਲੇ ਟਾਈਮ ਦੱਸੂਗਾ ਕਿਵੇਂ ਇਹ ਲੋਕ ਕਮਿਸ਼ਨ ਦਾ ਖੇਲ ਬਰਬਾਦ ਕਰਨਾ ਚਾਹੁੰਦੇ ਆ। ਲੇਕਿਨ ਫਿਲਹਾਲ ਮੁੱਦਾ ਉਹ ਨਹੀਂ ਹੈ, ਫਿਲਹਾਲ ਮੁੱਦਾ ਵਾ ਕਿ ਨਾਈਟ ਸ਼ੈਲਟਰ ਹੋਮ ਪਹਿਲ ਦੇ ਆਧਾਰ ਤੇ ਬਣਨਾ ਚਾਹੀਦਾ, ਤਾਂ ਕਿ ਜਿਵੇਂ ਇਹਨਾਂ 35 ਬੱਚਿਆਂ ਨੂੰ, 35 ਲੋਕਾਂ ਨੂੰ ਇਸ ਡੌਗ ਨੇ ਗਾਂਧੀ ਕਲੋਨੀ ਵੈਸਟ ਹਲਕੇ ਦੇ ਵਿੱਚ ਕੱਟਿਆ ਵਾ। ਕੱਲ ਨੂੰ ਕਿਸੇ ਹੋਰ ਦੇ ਬੱਚੇ ਨਾਲ ਇਹ ਚੀਜ਼ਾਂ ਨਾ ਹੋਣ। ਇਹਨਾਂ ਲੋਕਾਂ ਨੇ ਖੁਦ ਦੱਸਿਆ ਕਿ ਅਸੀਂ ਇਲਾਜ ਆਪਣੇ ਕੋਲੋਂ ਕਰਾਇਆ। ਖੁਦ ਤੁਸੀਂ ਬੱਚੇ ਦੀ ਮਦਰ ਨੂੰ ਸੁਣਿਆ ਹੋਵੇਗਾ ਕਿ ਉਹਨੇ ਕਿਹਾ ਕਿ ਸਰ, 70,000 ਰੁਪਏ ਅਸੀਂ ਲਗਾ ਚੁੱਕੇ ਹੋਏ ਹਾਂ ਔਰ ਹਲੇ ਘੱਟੋ ਘੱਟ ਲੱਖ 1.5 ਲੱਖ ਰੁਪਏ ਤੱਕ ਇਲਾਜ ਦਾ ਖਰਚਾ ਸ਼ਾਇਦ ਉਸ ਤੋਂ ਉੱਪਰ ਜਾ ਸਕਦਾ ਵਾ। ਪਿੱਛੇ ਇੱਕ ਬਜ਼ੁਰਗ ਅੰਕਲ ਦੇ ਘਰ ਵੀ ਆਪਾਂ ਹੋ ਕੇ ਆਏ ਆ। ਸੋ ਉਹਨਾਂ ਨੇ ਹੱਥ ਤੇ ਵੱਢਿਆ ਸੀ। ਉਹ ਕਹਿੰਦੇ ਪਹਿਲੇ ਦਿਨ ਮੈਂ ਕ੍ਰਿਸ਼ਨਾ ਹਸਪੀਟਲ ਤੋਂ 4 ਤੋਂ 5000 ਰੁਪਏ ਦੇ ਇੰਜੈਕਸ਼ਨ ਲਗਵਾਇਆ ਸਾਹਿਬ ਮੈਂ, ਲੇਕਿਨ ਕੋਈ ਸਾਨੂੰ ਕੋਈ ਖਰਚਾ ਕੋਈ ਪੁੱਛਣ ਨਹੀਂ ਆਇਆ। ਬੱਚੇ ਦੀ ਮਾਂ ਨੇ ਖੁਦ ਦੱਸਿਆ ਵਾ ਕਿ ਸਾਨੂੰ ਜਦੋਂ ਮੈਂ ਇਲਾਜ ਸੀਐਮਸੀ ਹਸਪਤਾਲ 'ਚ ਸ਼ੁਰੂ ਕਰਵਾ ਚੁੱਕੇ ਹੋਏ ਸੀਗੇ, ਅਗਲੇ ਦਿਨ ਸਰਜਰੀ ਸੀਗੀ, ਸਾਨੂੰ ਉਸ ਦਿਨ ਫੋਨ ਆਂਦਾ ਵਾ ਕਿ ਬੱਚੇ ਨੂੰ ਡੀਐਮਸੀ ਲੈ ਕੇ ਆ ਸਕੋ। ਕਹਿੰਦੇ ਭਾਈ ਹੁਣ ਬੱਚੇ ਨੂੰ ਇਲਾਜ ਵਿਚਕਾਰ ਅਧੂਰਾ ਛੱਡ ਕੇ ਅਸੀਂ ਡੀਐਮਸੀ ਲੈ ਆਈਏ ਵਿਚਕਾਰ ਛੱਡ ਕੇ? ਉਦੋਂ ਕਿੱਥੇ ਸੀਗੇ ਜਿਸ ਦਿਨ ਡੌਗ ਨੇ ਬਾਈਟ ਕੀਤਾ ਸੀਗਾ? ਬਾਈਟ ਕੀਤਾ ਜਾਂਦਾ ਹੈ। ਦੇਖੋ, ਹੈਰਾਨੀ ਵਾਲੀ ਗੱਲ ਹੈ, ਕਿੰਨੀ ਬਦਤਮੀਜ਼ੀ ਵਾਲੀ ਗੱਲ ਹੈ ਕਿ ਅਫਸਰ ਦਾ ਕਹਿਣਾ ਸੀਗਾ ਉਹ ਜਿਹੜੀ ਬਿੱਚ ਸੀ ਨਾ ਜੀ, ਉਹਦਾ ਸ਼ਾਇਦ ਕ੍ਰਾਸ ਕਿਸੇ ਲੈਬਰੇ ਡੌਗ ਨਾਲ ਹੋਇਆ ਹੋਣਾ। ਉਹਨੇ ਚਾਰ ਬੱਚੇ ਦਿੱਤੇ ਸੀਗੇ ਔਰ ਤਿੰਨ ਬੱਚੇ ਕੋਈ ਲੋਕ ਚੱਕ ਕੇ ਲੈ ਗਏ। ਚੌਥਾ ਬੱਚਾ ਜਿਹੜਾ ਹੈਗਾ ਵੀ ਡਾਕਟਰ ਮੈਡਮ ਹੈ, ਉਹਨਾਂ ਨੇ ਕੇਅਰ ਟੇਕਰ ਲਈ ਰੱਖਿਆ ਹੋਇਆ। ਸਾਹਿਬ, ਸ਼ਰਮ ਆਣੀ ਚਾਹੀਦੀ ਹੈ ਇਸ ਚੀਜ਼ ਦੇ ਨਾਲ। ਉਸ ਡੌਗ ਨੂੰ ਰੈਬੀਸ ਸੀ, ਰੈਬੀਸ ਇਹਦੇ ਨਾਲ ਕੀ ਲਿੰਕ ਹੋ ਗਿਆ? ਉਸ ਬਿਮਾਰੀ ਨਾਲ ਕੀ ਲਿੰਕ ਹੋ ਗਿਆ? ਕਮਾਲ ਦੀ ਗੱਲ ਹੈ। ਉਹਨੂੰ ਬਿਮਾਰੀ ਸੀ ਦੋਸਤ, ਰੈਬੀਜ਼ ਖਤਰਨਾਕ ਬਿਮਾਰੀ ਹੈ ਦੋਸਤ। ਕੱਲ ਨੂੰ ਇਹੋ ਜਿਹੀ ਬਿਮਾਰੀਆਂ ਹੋਰ ਲੋਕਾਂ ਨੂੰ ਹੋਣ, ਰੱਬ ਦਾ ਵਾਸਤਾ ਹੈ, ਨਾਈਟ ਸ਼ੈਲਟਰ ਹੋਮ ਪਹਿਲ ਦੇ ਆਧਾਰ ਤੇ ਬਣਾਓ ਔਰ ਇਹਦੇ ਵਿਕਟਿਮ ਕਸੂਰਵਾਰ ਮੈਂ ਕਹਾਂਗਾ ਸਾਡਾ ਸਾਰਾ ਹੈਲਥ ਡਿਪਾਰਟਮੈਂਟ ਹੈ ਔਰ ਸਸਪੈਂਡ ਹੋਣੇ ਚਾਹੀਦੇ ਆ ਯਾਰ, ਇਹੋ ਜਿਹੇ ਬੰਦੇ ਸਸਪੈਂਡ ਹੋਣੇ ਚਾਹੀਦੇ ਆ। ਇਹਨਾਂ ਦੇ ਲੋਕਾਂ ਦੇ ਘਰ ਆ ਕੇ ਇਹਨਾਂ ਦੀ ਜ਼ਿੰਦਗੀ ਬਾਰੇ ਖਬਰ ਤਾਂ ਲਓ, ਕੋਈ ਪੁੱਛੋ ਤਾਂ ਸਹੀ। ਕਮਾਲ ਦੀ ਗੱਲ ਹੈ, ਕੋਈ ਕਿਤੋਂ ਇਲਾਜ ਕਰਾ ਰਿਹਾ, ਕੋਈ ਕਿਤੋਂ ਇਲਾਜ ਕਰਾ ਰਿਹਾ, ਕੋਈ ਕਿਤੋਂ ਇਲਾਜ ਕਰਾ ਰਿਹਾ। ਆ ਡਾਟਾ ਸਿਵਲ ਹਸਪਤਾਲ ਦਾ ਤੁਹਾਡੀ ਪੋਲ ਖੋਲਦਾ ਪਿਆ ਵਾ ਕਿ ਕਿੰਨੀ ਕੁ ਤੁਸੀਂ ਸਟਰਲਾਈਜੇਸ਼ਨ, ਕਿੰਨੀ ਕੁ ਸਟਰਲਾਈਜੇਸ਼ਨ ਜਿਹੜੀ ਤੁਸੀਂ ਹੈਗੀ ਹੈ ਉਹ ਹਰ ਰੋਜ਼ ਕਰਦੇ ਹੋ, ਹਰ ਮਹੀਨੇ ਕਰਦੇ ਹੋ, ਹਰ ਸਾਲ ਕਰਦੇ ਹੋ। ਇਹ ਡਾਟਾ ਬੋਲਦਾ ਪਿਆ ਵਾ, ਇਹ ਇੰਜੈਕਸ਼ਨਾਂ ਦਾ ਡਾਟਾ ਬੋਲਦਾ ਪਿਆ, ਇਹ ਡਾਕਟਰ ਅਖਿਲ ਬੋਲਦੇ ਪਏ ਆ। 13-13 ਹਜ਼ਾਰ ਜਿਹੜੇ ਹੈਗੇ ਲੋਕ ਰੋਜ਼ ਕੁੱਤੇ ਦੇ ਬਾਈਟ ਕਰਨ ਕਰਕੇ ਆ ਰਹੇ ਹੈਗੇ ਆ। ਔਰ ਸੋਚ ਕੇ ਦੇਖੋ, ਇਹ ਸਿਰਫ ਸਰਕਾਰੀ ਹਸਪਤਾਲ ਦਾ, ਸੋਚ ਕੇ ਦੇਖੋ ਕਿ ਸਰਕਾਰੀ ਤਾਂ ਸਿਰਫ ਜਿਹੜੇ ਮਾਤੜ ਸਾਥੀ ਬੰਦੇ ਉਹੀ ਆਉਂਦੇ ਹੋਣਗੇ। 13,000 ਦੇ ਕਰੀਬ ਡਾਟਾ ਇੰਜੈਕਸ਼ਨਾਂ ਦਾ ਉਹਨਾਂ ਦਾ ਵਾ, ਤੇ ਬਾਕੀ ਲੁਧਿਆਣੇ ਸ਼ਹਿਰ ਪ੍ਰਾਈਵੇਟ ਹਸਪਤਾਲਾਂ 'ਚ ਕਿੰਨੇ ਲੋਕ ਜਾਂਦੇ ਹੋਣਗੇ? ਇਹ ਤਾਂ 50,000 ਦੇ ਕਰੀਬ, ਲਗਭਗ 40-50 ਹਜ਼ਾਰ ਦੇ ਕਰੀਬ ਲੋਕ ਹਰ ਰੋਜ਼ ਲੁਧਿਆਣੇ ਸ਼ਹਿਰ ਦੇ ਵਿੱਚ Dog Bite ਦਾ ਸ਼ਿਕਾਰ ਹੁੰਦੇ ਪਏ ਆ। ਔਰ ਇਹ ਪੋਲ ਖੋਲਦਾ ਪਿਆ ਹੈ ਕਿ ਕਿੰਨੀ ਕੁ ਸਟਰਲਾਈਜੇਸ਼ਨ, ਡੌਗ ਸਟਰਲਾਈਜੇਸ਼ਨ ਲੁਧਿਆਣੇ 'ਚ ਹੁੰਦੀ ਪਈ ਹੈ ਜਾਂ ਉਹਦੇ ਨਾਮ ਤੇ ਪੈਸੇ ਖਾਦੇ ਜਾਂਦੇ ਪਏ ਹੈ ਜਾਂ ਕਿੰਨਾ ਕੁ ਲੋਕਾਂ ਦੇ ਵਾਸਤੇ, ਸੇਫਟੀ ਵਾਸਤੇ ਅਸੀਂ ਚਿੰਤਾ ਵਾ। ਵਾਹ ਮੇਰੇ ਨਗਰ ਨਿਗਮ, ਨਗਰ ਨਿਗਮ ਦੇ ਹੈਲਥ ਬ੍ਰਾਂਚ, ਕੁਛ ਤਾਂ ਸ਼ਰਮ ਕਰੋ। ਤੁਹਾਡਾ ਵੀ ਬੱਚੇ ਹੈ, ਤੁਹਾਡੇ ਵੀ ਪਰਿਵਾਰ ਹੈ। ਰੱਬ ਨਾ ਕਰੇ ਕੱਲ ਨੂੰ ਤੁਹਾਡੇ ਪਰਿਵਾਰ ਦੇ ਕਿਸੇ ਮੈਂਬਰ ਨਾਲ ਇਹ ਚੀਜ਼ਾਂ ਹੋਣ, ਫਿਰ ਤੁਸੀਂ ਕੀ ਕਹੋਗੇ? ਧੰਨਵਾਦ।